ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੋਪੋ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਇੱਕ ਤਾਂ ਬਿਲਕੁਲ ਤਾਜ਼ਾ ਸੂਆ ਚੰਗੇ ਦੁੱਧ ਵਾਲੀ ਬਾਈ ਦੱਸਦਾ ਤੇ ਇੱਕ ਤੋਕੜ ਵਹਿੜ ਆ ਜਰਸੀ ਵੀਰੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਿਆਨ ਸਿੰਘ ਬਾਈ, ਪਿੰਡ ਲੋਪੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਬਾਈ ਜੀ।
ਮੋਬਾਈਲ ਨੰਬਰ ਜੀ।
9878845101 ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਹਾਂ ਬਾਈ, ਦੋ ਨਗ।
ਡੱਬੀ ਵਹਿੜ ਤੋਂ ਬਾਈ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਬਾਈ ਦੂਜੇ ਸੂਏ ਸੂਈ ਆ ਵਹਿੜ ਹਜੇ।
ਕਦੋਂ ਸੂਈ ਹੈ ਜੀ?
ਸੁਬਾਹ ਸੂਈ ਆ ਬਾਈ, ਆ ਬੱਸਾ ਪਿੱਛੇ ਆ।
ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਆ ਬਾਈ, ਜੇ ਦਾ ਕੋਈ ਵੀ ਹੋਵੇ।
ਹਾਂਜੀ।
ਜੇ ਇਹਦੇ ਵਿੱਚ ਜੇ ਹੋਈ ਆਪਾਂ ਵਹਿੜ ਮੁਫਤ ਦੇ ਦਾਂਗੇ, ਬਸ ਗੱਲ ਖਤਮ।
ਫੁੱਲ ਗਾਰੰਟੀ ਆ।
ਹਾਂ, ਕਿਉਂਕਿ ਜੇ ਆਪਾਂ ਸੁਬਾਹ ਸੈੱਟ ਤੀ ਅੱਜ ਇਹਦੀ।
ਠੀਕ ਹੈ, ਜੇ ਮੰਨ ਲਓ। ਠੀਕ ਹੈ ਵੀਰੇ।
ਹਾਂ, ਕਿਉਂਕਿ ਕੁੱਤੇ ਜ਼ਿਆਦੇ ਆਪਣੇ ਕੋਲ ਜਾਂ ਕੁੱਤੇ ਕੱਤੇ ਖਾਂਦੇ ਹਾਂ ਹਾਂ ਬਾਈ।
ਖੇਤਾਂ 'ਚ ਘਰ ਕਰਕੇ ਨਾ ਫਿਰ ਕੁੱਤੇ ਪਰੇਸ਼ਾਨ ਕਰਦੇ ਆ। ਠੀਕ ਆ ਬਾਈ, ਤੇ ਕਿੰਨਾ ਕੁ ਬੌਲਾ ਕੱਢਿਆ ਪਹਿਲੀ ਚਵਾਈ 'ਚ?
ਬੋਲਾ ਬਾਈ ਬੱਚੇ ਨੂੰ ਚੰਘਾ ਕੇ 2 ਕਿਲੋ ਹੀ ਕੱਢਿਆ, ਮੈਂ ਝੂਠ ਨਹੀਂ ਬੋਲਣਾ ਯਾਰ, ਕੀ ਫਾਇਦਾ।
ਠੀਕ ਆ ਜੀ, ਐਵੇਂ ਆਪਾਂ ਕਹਿ ਦਈਏ ਬਈ 5 ਕੱਢਿਆ 7 ਕੱਢਿਆ ਹਨਾ, ਉਹਦਾ ਕੋਈ ਫਾਇਦਾ ਨਹੀਂਗਾ।
ਹਾਂ ਨਹੀਂ ਨਹੀਂ, 2 ਕਿਲੋ ਹੀ ਕੱਢਿਆ ਬਾਈ ਬੱਚੇ ਨੂੰ ਚੰਘਾ ਕੇ ਆ, ਮੰਨ ਗਿਆ 3 ਕਿਲੋ ਹੀ ਹੋਇਆ ਟੋਟਲ ਕੱਢਿਆ ਹੋ ਬਾਈ।
ਠੀਕ ਆ, ਥਣਾਂ ਦੀ ਫੁੱਲ ਗਾਰੰਟੀ ਆ। ਠੀਕ ਆ ਜੀ, ਥਣਾਂ ਦੀ ਫੁੱਲ ਗਾਰੰਟੀ ਆ ਜੀ।
ਫੁੱਲ ਬਾਈ ਫੁੱਲ।
ਠੀਕ ਆ ਬਾਈ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਸ਼ੰਗ ਭੂਰਾ ਵੀ ਨਹੀਂ, ਗੁਲਾਬੀ ਥਣ।
ਖੜ ਜਾ ਪੁੱਤ।
ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਹਵਾਨੇ ਤੇ ਬਰੀਕ ਬਰੀਕ ਵੇਨ ਚ ਵੀ ਚੈੱਕ ਕਰ ਸਕਦੇ ਹੋ। ਰੰਗ ਪ੍ਰਿੰਟ ਜਾਤ ਬਰੀਡ ਦੀ ਕਰਮ ਵਾਲੀ ਪੂਰੀ ਚੰਗੀ ਆ। ਕਿੰਨਾ ਪਿਆ ਜੂ ਕਰਮ ਵਾਲੀ ਦੁੱਧ ਬਾਈ?
ਬਾਈ ਪਹਿਲੇ ਸੂਏ 20 ਲੀਟਰ ਦੁੱਧ ਦਿੱਤਾ ਵਿਆ।
ਪਹਿਲੇ ਸੂਏ?
ਹਾਂ, 20 ਦੀ ਤਾਂ ਆਪਣੀ ਐਤਕੀ ਫੁੱਲ ਗਾਰੰਟੀ ਹੋਊਗੀ ਆ।
ਠੀਕ ਆ ਜੀ,
ਠੀਕ ਆ, ਬਾਕੀ ਹੁਣ ਗਾਈ ਦੂੰਗਾ ਆ ਗਈ ਸੇਵਾ ਬਾਈ, ਸਭ ਦੀ ਆਪੋ ਆਪਣੀ ਆ, ਕਿੰਨਾ ਕੋਈ ਸਾਂਭ ਲੂ।
ਇਹ ਦੂਗਾ ਸੇਵਾ, ਸਹੀ ਗੱਲ ਆ, ਜਿੰਨਾ ਕੋਈ ਸਾਂਭ ਲੂਗਾ ਓਨਾ ਦੁੱਧ ਲੈ ਲੂਗਾ, ਕਿਉਂਕਿ ਇਹ ਤਾਂ ਵੀਰੇ ਤਾਜ਼ਾ ਸੂਆ, ਹੁਣ ਤਾਂ ਕੱਲਾ ਧਾਰਾਂ ਪਾਸ ਹੋਣੀਆਂ ਨੇ ਤੇ ਦੁੱਧ ਤੁਸੀਂ ਜਿੰਨੀ ਸੇਵਾ ਸੰਭਾਲ ਕਰ ਲਓਗੇ।
ਹਾਂ, 20 ਲੀਟਰ ਦੀ ਆਪਣੀ ਗਾਰੰਟੀ ਹੋਊ ਫੁੱਲ, ਥਣ ਲੈਵੇ ਦੀ ਫੁੱਲ ਗਾਰੰਟੀ ਹੋਊਗੀ ਆ।
ਬਾਕੀ ਵੀਰੇ ਮੌਸਮ ਚੰਗਾ ਹਨਾ, ਮੂਹਰੇ ਠੰਡ ਦਾ ਮੌਸਮ ਆ, ਜਿੰਨੀ ਸੇਵਾ ਸੰਭਾਲ ਕੋਈ ਕਰ ਲੂਗਾ ਓਨਾ ਦੁੱਧ ਤੋਂ ਲੈ ਸਕਦਾ।
ਹਾਂ ਹੂੰ ਹੂੰ ਹੂੰ
ਜਿਹੜੀ ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ।
ਜੇ ਆ ਜੇ ਦੀ ਬਾਈ ਕੋਈ ਵੀ ਸ਼ਿਕਾਇਤ ਹੋਵੇ ਆਪਾਂ ਵਹਿੜ ਮੁਫਤ ਦੇ ਦਾਂਗੇ, ਬਸ ਗੱਲ ਹੀ ਮੁੱਕ ਗਈ ਉਹ ਚੀਜ਼ਾਂ ਦੀ ਤਾਂ ਸਿੱਧੀ ਗੱਲ ਆ।
ਗੱਲ ਹੀ ਮੁੱਕ ਗਈ ਜੀ, ਸਹੀ ਗੱਲ ਆ। ਠੀਕ ਆ।
ਅੱਜ ਤਾਂ ਕੀ ਭਾਵੇਂ 20 ਦਿਨ ਆਉ ਜਾ ਕੇ ਮਾੜਾ ਜਿਹਾ ਲੜ ਵੀ ਨਿਕਲਿਆ, ਵਹਿੜ ਮੁਫਤ ਦੇ ਦਾਂਗੇ।
ਆਪਾਂ ਬੈਠੇ ਆ। ਤੇ ਬਾਈ ਕੀਮਤ ਕਰਨੀ ਜਾਇਜ਼ ਜਿਹੜੇ ਲੈਣੇ ਆ,
ਸਹੀ ਆ ਨਾ? ਲੈਣ ਦੇਣ ਵਾਲਾ ਬਾਈ ਜੀ 65,000 ਆ, 200 ਕਿਲੋਮੀਟਰ ਤਾਈਂ ਪਹੁੰਚ।
ਨਾਲ ਪਹੁੰਚ ਫਰੀ ਆ।
ਹਾਂ ਬਾਈ।
ਠੀਕ ਆ, 65,000 ਰੁਪਇਆ ਜਾਇਜ਼ ਡਿਮਾਂਡ ਆ, ਜੇ ਕਿਸੇ ਹੋਰ ਵੀਰ ਕੋਲ ਹੁੰਦੀ ਤਾਂ ਬਾਹਲਾ ਮੁੱਲ ਹੋਣਾ ਸੀਗਾ ਹਨਾ ਬਾਈ।
ਬਾਈ 75 75 80 80 ਮੰਗੀ ਜਾਂਦੇ ਆ।
ਤੇ ਬਾਕੀ ਵੀਰੇ ਘਰੇ ਪਹੁੰਚਦੀ ਹੋ ਜਾਣੀ ਜਿਹੜੀ ਮੇਨ ਗੱਲ ਆ।
ਹਾਂ, ਘਰੇ ਪਹੁੰਚੋ ਬਾਈ ਆਪਣੀ। ਹਾਂਜੀ,
ਠੀਕ ਹੈ ਜੀ, ਤੇ 2 ਨੰਬਰ ਵੀਰੇ ਜਰਸੀ, ਇਹਦਾ ਸੂਆ ਕਿੰਨਾ ਜੀ?
ਇਹਨੂੰ ਬਾਈ ਹੋ ਗਏ, ਇਹ ਵੀ ਪਹਿਲੇ ਸੂਏ ਸੂਈ ਵੀ ਆ ਬੈਠ ਜਾ।
ਠੀਕ ਆ, ਇਹ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਆ ਬਾਈ ਹੋਏ ਤਾਂ 2 ਮਹੀਨੇ ਹੀ ਆ, ਆਪੋ ਆਪਣੀ ਸਮਝ ਆ, ਕੋਈ ਤੋਕੜ ਮੰਨੇ ਕੁਛ ਮੰਨੇ, ਬਸ ਗੱਲ ਮੁਕਾ।
ਠੀਕ ਆ ਵੀਰੇ, ਜਿੰਨਾ ਕੋਈ ਮਰਜ਼ੀ ਮੰਨ ਕੇ ਲੈ ਜੇ।
ਆਪਾਂ ਲੈਣੇ ਹੁੰਦਾ ਦੁੱਧ ਦੇ ਪੈਸੇ ਬਾਈ,
ਦੁੱਧ ਕਿੰਨਾ ਨੈਟ ਤਿਆਰ ਆ ਬਾਈ?
ਦੁੱਧ ਬਾਈ 10 ਆ।
ਠੀਕ ਆ।
8 ਲੀਟਰ ਜਮਾਂ ਡੱਬੇ ਮਾਰ ਕੇ ਦੇ ਦਾਂਗੇ।
ਬੇਫਿਕਰ ਹੋ ਕੇ ਅੱਜ।
ਮਾਨਾ 8 ਦਾ ਪਾਈਆ ਵੀ ਨਹੀਂ ਘਟਦਾ 8 ਤੋਂ ਯਾਰ।
ਥਣਾਂ ਦੀ ਓਕੇ ਆ ਜੀ?
ਓਕੇ ਬਾਈ, ਜਮਾਂ ਇੱਕ ਥਣ ਇਹਦਾ ਘੱਟ ਆ। ਤਿਲ ਮੰਨ ਕੇ ਦਵਾਂਗੇ ਆਪਾਂ।
ਅੱਛਾ, ਆਪਾਂ ਖਤਮ ਮੰਨ ਕੇ ਦੇਣਾ, ਦੁੱਧ ਹੁੰਦਾ ਉਹ ਚ।
ਦੁੱਧ ਆਉਂਦਾ ਬਾਈ।
ਆ ਜਿਹੜਾ ਇੱਕ ਪਾਸਾ ਹੌਲਾ ਰੱਖਦੀ ਆ ਨਾ ਇਹ,
ਐ ਪਤਾ ਨਹੀਂ ਲੱਗਦਾ ਇਹਦਾ। ਥਣ ਇੱਕੋ ਜਿਹਾ, ਉਹ ਵੀ ਕੋਈ ਐ ਨਿੱਕਾ ਖਾਸ ਨਹੀਂ ਹੈਗਾ।
ਠੀਕ ਆ ਬਾਈ।
ਵਜ੍ਹਾ ਇਹ ਆ ਬਾਈ, ਬਾਅਦ ਦੇ ਵਿੱਚ ਨਾ ਅਗਲਾ ਹੁੰਦਾ ਬਾਈ ਉਹ ਤਾਂ ਅੱਧਾ, ਉਹ ਤਾਂ ਐ ਆ, ਬਸ ਗੱਲ ਹੀ ਮੁਕਾਤੀ ਆ, ਜੂੜ ਹੀ ਵੜਤਾ ਵਾ।
ਠੀਕ ਆ ਜੀ।
ਤਿੱਲਾਂ 'ਚ ਵੇਚਾਂਗੇ ਆਪਾਂ ਬਾਈ।
ਠੀਕ ਆ ਬਾਈ।
ਹਾਂ ਬਾਈ।
ਤੇ ਇਹਦਾ ਮੁੱਲ ਜੀ?
ਇਹ ਵੇਚਾਂਗੇ ਬਾਈ ਆਪਾਂ 16,000 ਚ, 200 ਕਿਲੋਮੀਟਰ ਤਾਈਂ ਪਹੁੰਚ ਇਹਦੀ ਵੀ ਆ।
ਨਾਲੇ 16,000 ਚ 200 ਕਿਲੋਮੀਟਰ। ਮਗਰ ਕੀ ਰਹਿ ਗਿਆ?
ਬਸ ਕੁਛ ਵੀ ਨਹੀਂ।
ਕੁਛ ਵੀ ਨਹੀਂ।
ਹਾਂ ਬਾਈ।
ਵੱਛੀਆਂ ਦੇ ਮੁੱਲ ਚ ਹੀ ਮਿਲ ਠੀਕ ਆ।
ਵੱਛੀਆਂ ਦੇ ਮੁੱਲ ਚ ਬਾਈ। ਕਿਹੜਾ ਚੌਥਾ ਥਣ ਆ ਉਹ ਵੈਸੇ ਚੱਲਦਾ ਹੈਗਾ ਤੇ ਚੱਲ ਵੀ ਪੈਣਾ, ਕਿਉਂਕਿ ਪਲੂਣ ਤਾਂ ਇਹ ਬੱਸੀ ਸੂਈ ਆ ਇਹ।
ਗੱਬਣ ਦਾ ਚੱਲ ਪਊਗਾ।
ਹਾਂ, ਗੱਬਣ ਦਾ ਚੱਲ ਪੈਣਾ ਬਾਈ।
ਹੁਣ ਤਾਂ ਕੇਰਾਂ ਘਟਿਆ ਵਾ ਵੀਰੇ, ਗੱਬਣ ਦਾ ਜ਼ਰੂਰ ਚੱਲ ਪਊ, ਕਿਉਂਕਿ ਉਹ ਚ ਕੋਈ ਗੰਢ ਮਰੋੜੀ ਨਹੀਂ, ਵੈਸੇ ਹੀ ਘਟ ਗਿਆ ਨਾ ਬਾਈ।
ਵੈਸੇ ਹੀ ਘਟ ਗਿਆ ਬਾਈ।
ਠੀਕ ਆ ਬਾਈ।
ਆਪਾਂ ਤਿਲ ਤਾਂ ਕਹਤਾ, ਜਾਂ ਬਾਅਦ ਚ ਅਗਲਾ ਕਹਿੰਦਾ ਬਾਈ ਇਹਦਾ ਥਣ ਘੱਟ, ਇਹਦਾ ਤਿਲ ਆ, ਇਹਦਾ ਹਾਂ, ਪਹਿਲਾਂ ਹੀ ਆਪਾਂ ਜੂੜ ਵੜਤਾ ਤਾਈਓ ਬਾਈ।
ਸਾਡਾ ਗੇੜਾ ਮਰਾਤਾ। ਉਹਦਾ ਫਾਇਦਾ ਨਹੀਂ ਕੋਈ। ਠੀਕ ਆ ਬਾਈ।
ਹਾਂ,
ਤੁਸੀਂ ਤਿਲ ਮੰਨ ਕੇ ਸੌਦਾ ਕਰਿਓ। 16,000 ਰੁਪਏ ਚ 200 ਕਿਲੋਮੀਟਰ ਬਾਈ ਕਹਿੰਦਾ ਆਪਾਂ ਪਹੁੰਚ ਕਰ ਦਾਂਗੇ। ਤੁਹਾਨੂੰ ਕੋਈ ਵੀ ਨਗ ਫਿੱਟ ਪੈਂਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।
ਧੰਨਵਾਦ।